ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਗੱਲ ਪੁਰਾਣੀ ਹੈ ਔਰ ਉਸ ਸਮੇਂ ਦੀ ਹੈ ਜਦੋਂ ਬਾਬਾ ਸ੍ਰੀ ਚੰਦ ਜੀ ਮਹਾਰਾਜ ਬਾਠ ਸਾਹਿਬ ਦੇ ਵਿੱਚ ਨਿਵਾਸ ਕਰਦੇ ਸੀ। ਉਹਨਾਂ ਦੇ ਨਾਲ ਉਹਨਾਂ ਦਾ ਭਤੀਜਾ ਧਰਮਦਾਸ ਵੀ ਸੀ ਅਤੇ ਉਹਨਾਂ ਦੇ ਸੇਵਕ ਭਾਈ ਕਮਲੀਆ ਜੀ ਵੀ ਸਨ। ਇੱਕ ਦਿਨ ਇਹ ਤਿੰਨੇ ਬੈਠੇ ਸਤਸੰਗ ਦੀ ਅਵਸਥਾ ਦੇ ਵਿੱਚ ਸਨ, ਪਰਮਾਤਮਾ ਦੀ ਰਮਜ਼ਾਂ ਦੀ ਗੱਲ ਕਰ ਰਹੇ ਸਨ, ਤਾਂ ਇੱਕ ਸਿੱਧ ਯੋਗੀ ਚਰਪਟਨਾਥ ਜੀ ਆਣ ਪਹੁੰਚੇ। ਚਰਪਟਨਾਥ ਜੀ ਇੱਕ ਬੜਾ ਜਾਣਿਆ ਪਛਾਣਿਆ ਨਾਮ ਸੀ ਹਿੰਦੁਸਤਾਨ ਦੇ ਵਿੱਚ ਔਰ ਹਰ ਥਾਂ 'ਤੇ ਉਹਨਾਂ ਦੀ ਨਾਮ ਦੀ ਸੋਭਾ ਸੀ। ਚਮਤਕਾਰੀ ਸਨ, ਪਹੁੰਚੇ ਹੋਏ ਸਨ, ਵੱਡੇ ਸਨ। ਤਾਂ ਬਾਬਾ ਸ੍ਰੀ ਚੰਦ ਜੀ ਨੂੰ ਆ ਕੇ ਨਮਸਕਾਰ ਕੀਤੀ ਤੇ ਇੱਕ ਅੰਬ ਭੇਟ ਕੀਤਾ ਕਿ ਮਹਾਰਾਜ, ਮੈਂ ਇਹ ਤੁਹਾਡੇ ਲਈ ਅੰਬ ਲੈ ਕੇ ਆਇਆ ਹਾਂ। ਤੇ ਬਾਬਾ ਸ੍ਰੀ ਚੰਦ ਜੀ ਨੇ ਮੁਸਕਰਾ ਕੇ ਭੇਟ ਸਵੀਕਾਰ ਕੀਤੀ ਤੇ ਕਹਿਣ ਲੱਗੇ, ਭਾਈ ਅਸੀਂ ਤਿੰਨ ਜਣੇ ਹਾਂ, ਮੇਰੇ ਨਾਲ ਮੇਰੇ ਸੇਵਕ ਭਾਈ ਕਮਲੀਆ ਜੀ ਹਨ ਤੇ ਮੇਰਾ ਭਤੀਜਾ ਧਰਮਦਾਸ ਹੈ, ਸਾਨੂੰ ਤਿੰਨ ਅੰਬ ਚਾਹੀਦੇ ਹਨ, ਇੱਕ ਨਾਲ ਕੀ ਬਣੇਗਾ? ਤਾਂ ਚਰਪਟਨਾਥ ਜੀ ਨੇ ਖਿਮਾ ਜਾਚਨਾ ਕੀਤੀ, ਜੀ ਮੇਰੇ ਪਾਸ ਇੱਕੋ ਹੀ ਅੰਬ ਹੈ, ਜੇ ਤੁਹਾਨੂੰ ਹੋਰ ਚਾਹੀਦੀ ਹੈ ਤੁਸੀਂ ਆਪ ਪ੍ਰਬੰਧ ਕਰ ਲਓ। ਤਾਂ ਬਾਬਾ ਸ੍ਰੀ ਚੰਦ ਜੀ ਮੁਸਕਰਾ ਪਏ, ਉਹਨਾਂ ਕੁਝ ਨਾ ਕੀਤਾ, ਅੰਬ ਨੂੰ ਰੱਖ ਲਿਆ। ਕੁਝ ਦੇਰ ਬਾਅਦ ਜਦੋਂ ਸਾਰੇ ਚਲੇ ਗਏ ਤਾਂ ਉਹਨਾਂ ਅੰਬ ਦੇ ਟੋਟੇ ਕਰਕੇ, ਉਹਦੇ ਟੁਕੜੇ ਕਰਕੇ ਨਾਲ ਲੱਗਦੀ ਖਾਲੀ ਜ਼ਮੀਨ ਦੇ ਉੱਤੇ ਉਹਨੂੰ ਖਲੇਰ ਦਿੱਤਾ, ਉਹਦੇ ਰਸ ਨੂੰ ਖਲੇਰ ਦਿੱਤਾ। ਅਤੇ ਅਗਲੇ ਦਿਨ ਜਦੋਂ ਸਾਰੇ ਜਣੇ ਉੱਥੇ ਪਹੁੰਚੇ ਤਾਂ ਚਰਪਟਨਾਥ ਜੀ ਵੀ ਆਣ ਪਹੁੰਚੇ ਅਤੇ ਵੇਖ ਕੇ ਹੈਰਾਨ ਹੋਏ ਕਿ ਨਾਲ ਲੱਗਦੀ ਜਗ੍ਹਾ ਜਿਹੜੀ ਬਿਲਕੁਲ ਕੱਲ੍ਹ ਤੱਕ ਖਾਲੀ ਪਈ ਸੀ, ਉੱਥੇ ਇੱਕ ਅੰਬਾਂ ਦਾ ਬਾਗ ਉਗਾਇਆ ਹੈ। ਉੱਚੇ ਲੰਬੇ ਦਰਖਤ ਹਨ ਜਿਨ੍ਹਾਂ ਨੂੰ ਸੈਂਕੜੇ, ਇੱਕ ਇੱਕ ਨੂੰ ਸੈਂਕੜੇ ਅੰਬ ਲੱਗੇ ਹੋਏ ਹਨ। ਤਾਂ ਉਹਨਾਂ ਹੈਰਾਨਗੀ ਪ੍ਰਗਟਾਈ ਅਤੇ ਬਾਬਾ ਜੀ ਨੂੰ ਪੁੱਛਿਆ, ਬਈ ਇਹ ਤੁਸੀਂ ਕੀ ਕਲਾ ਵਰਤਾਈ ਹੈ? ਤਾਂ ਬਾਬਾ ਸ੍ਰੀ ਚੰਦ ਜੀ ਨੇ ਆਖਿਆ, ਤੁਸੀਂ ਆਪੇ ਤੇ ਕੱਲ੍ਹ ਆਖਿਆ ਸੀ ਕਿ ਜੇ ਤੁਹਾਨੂੰ ਹੋਰ ਅੰਬ ਚਾਹੀਦੇ ਤਾਂ ਪ੍ਰਬੰਧ ਕਰ ਲਓ, ਅਸੀਂ ਅੰਬਾਂ ਦਾ ਪ੍ਰਬੰਧ ਕਰਤਾ ਹੈ। ਇਹ ਸਭ ਨਿਰੰਕਾਰ ਦੀ ਕਲਾ ਹੈ, ਇਹ ਵਾਹਿਗੁਰੂ ਦੀ ਕਲਾ ਹੈ, ਇਹ ਗੁਰੂ ਨਾਨਕ ਦੇ ਘਰ ਦਾ ਪੁੰਨ ਪ੍ਰਤਾਪ ਹੈ। ਸੋ ਜਿੱਥੇ ਕੱਲ੍ਹ ਕੁਝ ਨਹੀਂ ਸੀ, ਉੱਥੇ ਅਗਲੇ ਦਿਨ ਅੰਬਾਂ ਦਾ ਬਾਗ ਉੱਗ ਪਿਆ ਅਤੇ ਹਰ ਦਰਖਤ ਨੂੰ ਸੈਂਕੜੇ ਅੰਬ ਲੱਗ ਗਏ। ਇਹ ਕੋਈ ਚਮਤਕਾਰ ਨਹੀਂ ਹੈ, ਇਹ ਗੁਰੂ ਨਾਨਕ ਦੇ ਘਰ ਦਾ ਪੁੰਨ ਪ੍ਰਤਾਪ ਹੈ, ਇਹ ਨਾਮ ਦੀ ਕਲਾ ਹੈ, ਗੁਰੂ ਨਾਨਕ ਦੇ ਨਾਮ ਦੀ ਕਲਾ ਹੈ, ਬਾਬਾ ਸ੍ਰੀ ਚੰਦ ਜੀ ਦੀ ਇੱਛਾ ਹੈ, ਉਹਨਾਂ ਦੀ ਅਰਦਾਸ ਹੈ ਜਿਹੜੀ ਨਿਰੰਕਾਰ ਪਰਮਾਤਮਾ ਵਾਹਿਗੁਰੂ ਆਪ ਪੂਰਨ ਕਰਦਾ ਹੈ। ਸੋ ਸਾਨੂੰ ਇਹ ਸਾਖੀ ਤੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਮਹਾਂਪੁਰਸ਼ਾਂ ਦੇ ਨਾਲ ਗਹਿਰ ਗੰਭੀਰ ਗੱਲਬਾਤ ਕਰਨੀ ਚਾਹੀਦੀ ਹੈ, ਕੋਈ ਠੱਠਾ ਮਜ਼ਾਕ ਨਹੀਂ ਕਰਨਾ ਚਾਹੀਦਾ। ਜੇਕਰ ਅਸੀਂ ਕਰਤਾ ਤੇ ਉਹਨਾਂ ਅੱਗੋਂ ਤਥਾ ਅਸਤੂ ਆਖ ਦਿੱਤਾ ਤੇ ਵੈਸੇ ਹੀ ਹੋ ਜਾਣਾ ਹੈ। ਇਹਦੇ ਨਾਲ ਕਈ ਵਾਰ ਤੇ ਬੜੀਆਂ ਅਚੰਭਿਤ ਗੱਲਾਂ ਹੋ ਜਾਂਦੀਆਂ ਹਨ ਅਤੇ ਕਈ ਵਾਰ ਅਸੀਂ ਸੰਸਾਰਕ ਜੀਵ ਨੁਕਸਾਨ ਵੀ ਉਠਾ ਲੈਂਦੇ ਹਾਂ। ਸੋ ਇਸ ਕਰਕੇ ਸਾਨੂੰ ਪਹੁੰਚੇ ਹੋਏ ਮਹਾਂਪੁਰਸ਼ ਸੰਤਾਂ ਦੇ ਅੱਗੇ ਨਿਮਰਤਾ ਸਹਿਤ, ਗੰਭੀਰਤਾ ਸਹਿਤ ਜਾਣਾ ਚਾਹੀਦਾ ਹੈ। ਵਾਹਿਗੁਰੂ ਜੀ।